ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਮੈਂ ਵਾਰਡ ਨੰਬਰ ਸੰਤਾਲੀ ਤੋਂ ਐਜ਼ ਏ ਕੌਂਸਲਰ ਕੈਂਡੀਡੇਟ ਖੜ੍ਹੀ ਹੋਈ ਹਾਂ, ਠੀਕ ਹੈ। ਔਰ ਅਸੀਂ ਆਪਣੇ ਇਲਾਕਾ ਨਿਵਾਸੀਆਂ ਦੇ ਪੁਰਜ਼ੋਰ ਸਹਿ ਸਹਿਯੋਗ ਦੇ ਨਾਲ ਇਹ ਸੀਟ ਹਾਸਲ ਕਰ ਸਕਦੇ ਹਾਂ, ਠੀਕ ਹੈ। ਬਾਕੀ ਸਾਨੂੰ ਇਲਾਕਾ ਨਿਵਾਸੀਆਂ ਦਾ ਪੁਰਜ਼ੋਰ ਸਮਰਥਨ ਵੀ ਮਿਲ ਰਿਹਾ ਹੈ, ਠੀਕ ਹੈ। ਇਲਾਕਾ ਨਿਵਾਸੀ ਬਹੁਤ ਜ਼ਿਆਦਾ ਨਿਰਾਸ਼ਾ 'ਚ ਨੇ। ਉਹਨਾਂ ਦੇ ਪੁਰਾਣੀ ਸਰਕਾਰ ਨੇ ਕੋਈ ਵੀ ਉਹਨਾਂ ਦੇ ਉਪਰਾਲੇ, ਜੋ ਵੀ ਉਹਨਾਂ ਦੇ ਨਾਲ ਵਾਅਦੇ ਸੀਗੇ ਕੀਤੇ, ਉਹ ਕੋਈ ਵੀ ਪੂਰੇ ਨਹੀਂ ਹੋਏ ਉਹਨਾਂ ਦੇ, ਠੀਕ ਹੈ। ਅਸੀਂ ਆਪਣੀ ਜਾਨ ਪੂਰੇ ਤਨੋਂ ਮਨੋਂ ਧਨੋਂ ਅਸੀਂ ਉਹਨਾਂ ਦੇ ਨਾਲ ਹਰ ਥਾਂ 'ਤੇ ਖੜ੍ਹੇ ਰਵਾਂਗੇ ਔਰ ਹਰ ਤਰ੍ਹਾਂ ਦੀ ਉਹਨਾਂ ਦੀ ਜੋ ਵੀ ਉਹਨਾਂ ਦੀ ਕਮੀ ਪੇਸ਼ੀ ਹੈ ਪੂਰੀ ਕਰਾਂਗੇ। ਆਪਣੇ ਵੱਲੋਂ ਅਸੀਂ ਹਰ ਦਿਨ ਰਾਤ ਉਹਨਾਂ ਦੀ ਸੇਵਾ 'ਚ ਹਾਜ਼ਰ ਹਾਂ ਔਰ ਬਾਕੀ ਇਹ ਉਹਨਾਂ ਦੇ ਸਮਰਥਨ ਤੋਂ ਬਿਨਾਂ ਅਸੀਂ ਕੁਛ ਨਹੀਂ ਕਰ ਸਕਦੇ। ਇਸ ਟਾਈਮ 'ਚ ਜਨਤਾ ਦਾ ਸਮਰਥਨ ਸਾਡੇ ਵਾਸਤੇ ਸਭ ਤੋਂ ਉੱਪਰ ਹੈ, ਠੀਕ ਹੈ। ਅਤੇ ਜਨਤਾ ਸਾਡੇ ਨਾਲ ਵੱਧ ਚੜ੍ਹ ਕੇ ਸਾਡੇ ਨਾਲ ਇਸ ਟਾਈਮ ਸਾਥ ਦੇਵੇ ਔਰ ਅਸੀਂ ਉਹਨਾਂ ਦੇ ਸਾਰੇ ਕੰਮਕਾਰ ਵਿੱਚ ਖਰੇ ਉਤਰਾਂ ਉਤਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਦੀ ਕਿਰਪਾ ਸਦਕਾ, ਧੰਨ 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 ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ ਇਲਾਕਾ ਵਾਸੀਆਂ ਨੂੰ ਸਾਨੂੰ ਬਹੁਤ ਜ਼ਿਆਦਾ ਬਹੁਤ ਭਰਪੂਰ ਪਿਆਰ ਮਿਲ ਰਿਹਾ ਹੈ। ਜਿੱਥੇ ਵੀ ਜਾਂਦੇ ਹਾਂ, ਲੋਕੀ ਹੱਥੀਂ ਛਾਵਾਂ ਕਰ ਰਹੇ ਨੇ। ਪਰਮਾਤਮਾ ਦੀ ਕਿਰਪਾ ਸਦਕਾ, ਵਾਹਿਗੁਰੂ ਜੀ ਦੀ ਆਸ਼ੀਰਵਾਦ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਕਿਰਪਾ ਨਾਲ ਇਹ ਜਿਹੜੀ ਸੀਟ ਆ, ਬੜੇ ਹੀ ਮਾਰਜ ਵੱਧ ਮਾਰਜਨ ਨਾਲ ਜਿੱਤ ਕੇ ਕਾਂਗਰਸ ਦੀ ਝੋਲੀ 'ਚ, ਬਲਾਰੀਆ ਸਾਹਿਬ ਦੀ ਝੋਲੀ 'ਚ ਪਾਈ ਜਾਏਗੀ।
ਅੱਜ ਤੁਸੀਂ ਡੋਰ ਟੂ ਡੋਰ ਕਰਕੇ ਆਏ ਜੀ, ਕਿੱਦਾਂ ਤੁਹਾਨੂੰ ਹੁੰਗਾਰਾ ਮਿਲਿਆ ਔਰ ਜਿਹੜੇ ਪਹਿਲੇ ਜਿਹੜੇ ਕੰਮ ਨਹੀਂ ਹੋ ਪਾਏ ਔਰ ਹੁਣ ਤੁਸੀਂ ਜਿੱਤ ਕੇ ਕਿਹੜੇ ਜਿਹੜੇ ਰਹਿੰਦੇ ਕੰਮ ਕਰੋਗੇ ਪਹਿਲਾਂ ਪਹਿਲ ਦੇ ਆਧਾਰ 'ਤੇ?
ਵੇਖੋ ਜੀ, ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਦੋ ਸਾਲ ਹੋ ਗਏ ਆ। ਉਹ ਇਲਾਕਾ ਨਿਵਾਸੀ ਇੰਨੇ ਕੁ ਜ਼ਿਆਦਾ ਨਿਰਾਸ਼ ਆ, ਲੋਕਾਂ ਨੇ ਜੋ ਉਮੀਦਾਂ ਉਹਨਾਂ ਤੋਂ ਕੀਤੀਆਂ ਸੀ, ਉਹ ਉਮੀਦਾਂ ਤੋਂ ਬਿਲਕੁਲ ਉਲਟ ਹੋਏ ਆ। ਅਤੇ ਵੇਖੋ, ਅੱਜ ਸਾਡਾ ਜਿਹੜਾ ਪੰਜਾਬ ਆ, ਉਹ ਬਿਹਾਰ ਤੋਂ ਵੀ ਵੱਧ ਮਾੜਾ ਹੋ ਚੁੱਕਾ ਵਾ। ਸਾਡੇ ਅੰਮ੍ਰਿਤਸਰ ਦੇ ਵਿੱਚ ਹਾਲਾਤ ਐਡੇ ਖਰਾਬ ਆ, ਰੋਜ਼ ਰੋਜ਼ ਕਿਤੇ ਨਾ ਕਿਤੇ ਗੋਲੀ ਚੱਲੀ ਹੁੰਦੀ, ਕਿਤੇ ਮਰਡਰ ਹੋਇਆ ਹੁੰਦਾ, ਕਿਤੇ ਕੁਛ ਹੋ ਜਾਂਦਾ। ਸਭ ਤੋਂ ਵੱਧ ਜਿਹਦੀ ਸਹੁੰ ਲੈ ਕੇ ਭਗਵੰਤ ਸਿੰਘ ਮਾਨ ਨੇ ਅਪ ਆਪਣੀ ਸਰਕਾਰ ਬਣਾਈ, ਕੇਜਰੀਵਾਲ ਹੋਣਾਂ ਨੇ, ਉਹਦਾ ਸਭ ਤੋਂ ਵੱਧ ਜਿਹੜਾ ਚਿੱਟੇ ਦਾ ਵਪਾਰ ਹੁੰਦਾ ਸੀ, ਉਹ ਸਾਡੇ ਹਿਸਾਬ ਨਾਲ ਤੇ ਦੂਣਾ ਤੀਣਾ ਹੋਇਆ। ਅਤੇ ਪਰਮਾਤਮਾ ਦੀ ਕਿਰਪਾ ਨਾਲ ਸਭ ਤੋਂ ਪਹਿਲੇ ਸਾਡਾ ਜਿਹੜਾ ਕੰਮ ਆ, ਉਹ ਨਸ਼ੇ ਦੇ ਸੌਦਾਗਰਾਂ ਨੂੰ ਬੰਦ ਕਰਨਾ, ਨਸ਼ਾ ਬੰਦ ਕਰਨਾ ਵਾ। ਦੂਜੀ, ਅਸੀਂ ਜਿਹੜਾ ਵਾਰਡ ਦਾ ਹਰ ਪਾਸੋਂ ਵਿਕਾਸ ਕਰਾਂਗੇ, ਕਿਸੇ ਕਿਸਮ ਦੀ ਕਮੀ ਹੋਈ ਉਹ ਪੂਰੀ ਕੀਤੀ ਜਾਊਗੀ। ਜੋ ਜਨਤਾ ਨਾਲ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਧੋਖਾ ਕੀਤਾ, ਉਹ ਧੋਖੇ ਤੋਂ ਪਰਦਾ ਚੁੱਕਣ ਲਈ ਹੁਣ ਇਲਾਕਾ ਨਿਵਾਸੀ, ਪੰਜਾਬ ਦੇ ਵਾਸੀ ਜੋ ਹੈ, ਉਹ ਕਾਂਗਰਸ ਦੀ ਕਾਂਗਰਸ ਦੇ ਨਾਲ ਚੱਲ ਰਹੇ ਨੇ। ਕਾਂਗਰਸ ਨੂੰ ਅੱਜ ਵੀ ਦੁਨੀਆ ਯਾਦ ਕਰਦੀ ਆ, ਕਿਉਂਕਿ ਉਹਨਾਂ ਨੇ ਪਹਿਲੇ ਅਕਾਲੀ ਦਲ ਵੀ ਵੇਖ ਲਿਆ, ਇਹ ਹੁਣ ਆਮ ਪਾਰਟੀ ਨੂੰ ਬਾਨਵੇਂ ਸੀਟਾਂ ਦੇ ਕੇ ਜਨਤਾ ਨੇ ਬੜੇ ਪੂਰਜੋਰ ਬਹੁਮਤ ਦੇ ਨਾਲ ਲਿਆਂਦਾ ਸੀ, ਤੇ ਅੱਜ ਭਗਵੰਤ ਸਿੰਘ ਮਾਨ ਸਮੇਤ ਮੈਨੂੰ ਆਨੂੰ ਅੱਜ ਇਸ ਤਰ੍ਹਾਂ ਵਾ ਕਿ ਜੇ ਅੱਜ ਹੀ ਐਮ ਐਲ ਏ ਦੀ ਇਲੈਕਸ਼ਨ ਹੋ ਜਾਣ, ਬਾਨਵੇਂ ਦੀ ਜਗ੍ਹਾ ਦੋ ਵੀ ਇਹਨਾਂ ਕੋਲ ਐਮ ਐਲ ਏ ਨਹੀਂ ਰਹਿਣਗੇ, ਕਿਉਂਕਿ ਇਹਨਾਂ ਨੂੰ ਪਤਾ ਇਹਨਾਂ ਨੂੰ ਪਤਾ ਵਾ ਕਿ ਆਪਾਂ ਜਿਹੜੀਆਂ ਐਮ ਪੀ ਦੀਆਂ ਇਲੈਕਸ਼ਨਾਂ ਹੋਈਆਂ ਸੀ, ਉਹਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ ਬੁਰੀ ਤਰ੍ਹਾਂ ਫੇਲ ਹੋਈ ਸੀ, ਤੇ ਲੋਕਾਂ ਨੇ ਆਪਣਾ ਜਿਹੜਾ ਸਮਰਥਨ ਆ ਕਾਂਗਰਸ ਨੂੰ ਦਿੱਤਾ ਸੀ। ਪਰਮਾਤਮਾ ਕਿਰਪਾ ਕਰੇ, ਇਹ ਵੇਲੇ ਕਾਂਗਰਸ ਨੂੰ ਲੋਕੀ ਯਾਦ ਕਰਨ ਦੇ ਆ, ਤੇ ਉੱਤੋਂ ਸਾਨੂੰ ਲੋਕਾਂ ਨੇ ਬਹੁਤ ਬਹੁਤ ਜ਼ਿਆਦਾ ਪਿਆਰ ਦਿੱਤਾ ਸਾਡੇ ਵਾਰਡ ਵਾਸੀਆਂ ਨੇ, ਤੇ ਪਰਮਾਤਮਾ ਕਿਰਪਾ ਕਰੇ ਇਹ ਵੱਧ ਤੋਂ ਵੱਧ ਵੋਟਾਂ ਨਾਲ ਜਿੱਤ ਕੇ ਕਾਂਗਰਸ ਸਰਕਾਰ ਦੀ ਝੋਲੀ 'ਚ, ਬੁਲਾਰੀਆ ਸਾਹਿਬ ਦੀ ਝੋਲੀ 'ਚ ਸੀਟ ਪਾਈ ਜਾਏਗੀ।
ਮੇਰਾ ਨਾਮ ਹਰਜੀਤ ਸਿੰਘ ਲੱਕੀ ਢਲਾਈ ਵਾਲਾ, ਅੰਮ੍ਰਿਤਸਰ ਬਿਲੋਂਗ ਕਰਦਾ ਮੈਂ।
ਹਾਂਜੀ।
ਮੇਰਾ ਪਰਪਸ ਇਹੋ ਹੀ ਆ ਕਿ ਮੈਂ ਤਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਅਮਰਜੀਤ ਸਿੰਘ ਪ੍ਰਵੀਨ ਕੌਰ ਜੋੜਾ ਨੂੰ ਕਾਮਯਾਬ ਕਰਾਂ। ਸਾਹਮਣੇ ਪਾਸੇ ਮੇਰੀ ਸਗੀ ਭੈਣ ਹੈ, ਜਿਹੜਾ ਭਰਾ ਨਹੀਂ ਉਹਦੇ ਨਾਲ ਚੱਲਦਾ ਪਿਆ, ਨਾ ਉਹਦਾ ਉਹਦਾ ਭੈਣ ਦਾ ਭਰਾ, ਨਾ ਭਰਾ ਦਾ ਭਰਾ ਅਤੇ ਨਾ ਤਿੰਨੇ ਭੈਣਾਂ, ਇੱਕ ਵੀ ਨਹੀਂ ਚੱਲਦੀ ਮੈਂ ਉਹਦੇ ਨਾਲ। ਉਹ ਕੈਂਡੀਡੇਟ ਟਿਕਟ 'ਤੇ ਨਵਾਜਿਆ ਗਿਆ ਨਿੱਝਰ ਸਾਹਿਬ ਨੇ। ਮੈਂ ਤਾਂ ਹੈਰਾਨ ਆ, ਇਹ ਬੰਦਾ ਇਹ ਨਿਹਾਇਤ ਕਬਜ਼ੇਦਾਰ, ਲੋਕਾਂ ਦੇ ਮਕਾਨ ਹੜੱਪਣ ਵਾਲਾ, ਲੋਕਾਂ ਦੇ ਭਰਾ ਭਰਾ 'ਚ ਜੰਗ ਕਰਾਉਣ ਵਾਲਾ, ਲੋਕਾਂ ਦੇ ਭਰਾ ਦੇ ਛਿੱਤਰ ਰੋਟੀ ਕਰਾਉਣ ਵਾਲਾ ਇਹ ਸ਼ਖਸ ਆ। ਉਹ ਵਰਪਾਲ ਸਿੰਘ ਬੱਬਰ ਅਤੇ ਕਿਰਨਜੀਤ ਕੌਰ ਬੱਬਰ, ਜਿਹੜੇ ਲੋਕਾਂ ਨਾਲ ਲੜਾਈਆਂ ਕਰਾਉਂਦੇ ਆ। ਸਾਰੀ ਉਮਰ ਬੁਲਾਰੀਆ ਸਾਹਿਬ ਤੋਂ ਕੰਮ ਲੈਂਦੇ ਰਹੇ। ਬੁਲਾਰੀਆ ਸਾਹਿਬ ਜਦੋਂ ਬੁਲਾਰੀਆ ਸਾਹਿਬ ਲੋੜ ਪਈ ਇਲੈਕਸ਼ਨ ਦੀ, ਮੇਰੇ ਕਰਕੇ ਬੁਲਾਰੀਆ ਸਾਹਿਬ ਨੇ ਕੰਮ ਕੀਤੇ ਸਾਰੇ ਟੋਟਲ ਟੋਟਲ। ਇੱਕ ਕਦੀ ਨਹੀਂ ਆਪਾਂ ਇਹਨਾਂ ਨੂੰ ਮੋੜਿਆ ਗਿਆ ਉੱਥੋਂ ਕੋਠੀ ਤੋਂ। ਇਹਨਾਂ ਨੇ ਐਂਡ ਦੀ ਬਾਕੀ ਆ ਕੇ ਅਕਾਲੀ ਦਲ ਦੀ ਮਦਦ ਕਰਤੀ। ਅਕਾਲੀ ਦਲ ਦੀ ਮਦਦ ਕਰਨ ਤੋਂ ਬਾਅਦ ਜਦੋਂ ਅਕਾਲੀ ਦਲ ਦਾ ਨੁਮਾਇੰਦਾ ਨਹੀਂ ਐਮ ਐਲ ਏ ਬਣਿਆ, ਅਤੇ ਇਹਨਾਂ ਚੁੱਕ ਕੇ ਨਿੱਝਰ ਸਾਹਿਬ ਦੀ ਝੋਲੀ 'ਚ ਪੈ ਗਏ ਅਤੇ ਨਿੱਝਰ ਸਾਹਿਬ ਨੇ ਟਿਕਟ ਦੇ ਕੇ, ਮੈਂ ਵੇਖਿਆ ਨਹੀਂ ਕਿ ਇਹਨਾਂ ਨਿੱਝਰ ਸਾਹਿਬ ਨੇ ਕੀ ਸੋਚਿਆ ਕਿ ਇਹਨਾਂ ਟਿਕਟ ਦੇ ਕੇ ਕੀ ਕਰ ਲੈਣਗੇ। ਇਹਨਾਂ ਕੱਖ ਨਹੀਂ ਕਰ ਸਕਦੇ ਭਾਜੀ। ਤਿੰਨ ਬੰਦੇ ਉਹਨਾਂ ਨਾਲ ਨਹੀਂ ਹੈ, ਤਿੰਨ ਭੈਣਾਂ, ਚੌਥਾ ਭਰਾ ਅਤੇ ਪੰਜਵਾਂ ਆਪਣਾ ਸਾਲਾ, ਕੋਈ ਨਾਲ ਨਹੀਂ ਇਹਦੇ। ਦੋ ਤਿੰਨ ਸਾਲੇ ਕੋਈ ਨਾਲ ਨਹੀਂ ਹੈ। ਇੱਕ ਬੰਦਾ ਨਾਲ ਜੇ ਤੁਰ ਜੂਗਾ ਇਲਾਕੇ 'ਚ ਤੇ ਮੈਨੂੰ ਮੂੰਹ ਦੀ ਖਾਣੀ ਪਏਗੀ, ਤੁਹਾਨੂੰ ਦੱਸ ਦਿਆਂ ਮੈਂ ਇਹ ਗੱਲ ਤੁਹਾਨੂੰ। ਮੈਂ ਆਪਣੀ ਧੀ ਪ੍ਰਵੀਨ ਕੌਰ ਜੋੜਾ ਜਿਹਨੂੰ ਜਿਤਾਊਂਗਾ ਵੱਧ ਚੜ੍ਹ ਕੇ, ਜਿੰਨਾ ਮਰਜ਼ੀ ਮੇਰਾ ਜ਼ੋਰ ਲੱਗ ਜੇ, ਇਹਨਾਂ ਨੂੰ ਕਦੀ ਜਿੱਤਣ ਨਹੀਂ ਦਿਆਂਗਾ। ਮੈਂ ਪੁਰਜ਼ੋਰ ਅਪੀਲ ਕਰਦਾ ਕਿ ਬੀਬੀ ਪ੍ਰਵੀਨ ਕੌਰ ਜੋੜਾ ਜੀ ਨੂੰ ਵੋਟ ਪਾ ਕੇ ਕਾਮਯਾਬ ਕੀਤਾ। ਬੁਲਾਰੇ ਹੱਥ ਮਜ਼ਬੂਤ ਕੀਤੇ ਨੇ ਪੰਜਾਬ ਸਰ ਅਕਾਲੀਆਂ ਉਹਦੇ ਕਾਂਗਰਸ ਦੇ ਕਾਂਗਰਸ ਦੇ ਪੂਰੇ ਹੱਥ ਮਜ਼ਬੂਤ ਕੀਤੇ। ਆਉਣ ਵਾਲੀ ਸਰਕਾਰ ਕਾਂਗਰਸ ਦੀ ਹੈ, ਵੱਧ ਚੜ੍ਹ ਕੇ ਹਿੱਸਾ ਲਿਆ ਜਾਵੇ। ਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।